ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੀ ਸੇਵਕ ਕੀ ਆਪੇ ਰਾਖੀ, ਪੂਰਨ ਭਈ ਬਡਾਈ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੇ ਪੂਰੀ ਸਭ ਰਾਖੀ। ਹੋਏ ਸਰਬ ਦਿਆਲ ਰਹਾਉ। ਅਨਦਿਨ ਨਾਨਕ ਨਾਮ ਧਿਆਈ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੀ, ਜਿਉ ਬਾਰਕ ਪਿਤ ਮਾਤਾ। ਅਨਦਿਨ ਨਾਨਕ ਨਾਮ ਧਿਆਈ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੀ, ਜਿਉ ਬਾਰਕ ਪਿਤ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਸੋਰਠ ਮਹੱਲਾ ਪੰਜਵਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ ਸ਼ਬਦ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਇੱਕੀ ਉੱਪਰ ਸੁਭਾਏਮਾਨ ਹੈ, ਬਿਰਾਜਮਾਨ ਹੈ, ਸੁਸ਼ੋਭਿਤ ਹੈ। ਇਸ ਸ਼ਬਦ ਦੀਆਂ ਆਪਾਂ ਆਪਣੀ ਅਲਪ ਬੁੱਧੀ ਦੇ ਨਾਲ ਵਿਚਾਰਾਂ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬਾਨ ਨੇ ਸਾਨੂੰ ਇਸ ਪਵਿੱਤਰ ਸ਼ਬਦ ਦੇ ਵਿੱਚ ਕੀ ਉਪਦੇਸ਼ ਦਿੱਤੇ ਹਨ, ਕੀ ਫਰਮਾਨ ਜਾਰੀ ਕੀਤੇ ਹਨ, ਕੀ ਸਮਝਾਇਆ ਹੈ।
ਕਿਉਂਕਿ ਗੁਰੂ ਸਾਹਿਬਾਨਾਂ ਨੇ ਸਾਨੂੰ ਜੀਵਨ ਜੁਗਤ, ਜੀਵਨ ਢੰਗ ਗੁਰਬਾਣੀ ਦੇ ਵਿੱਚ ਦੱਸਿਆ ਹੈ ਕਿ ਅਸੀਂ ਆਪਣੇ ਜੀਵਨ ਨੂੰ ਕਿਵੇਂ ਸਫਲ ਕਰਨਾ ਹੈ, ਕਿਵੇਂ ਇਹਨਾਂ ਰੋਗਾਂ ਸੋਗਾਂ ਤੋਂ ਮੁਕਤ ਹੋਣਾ ਹੈ, ਇਹਨਾਂ ਚਿੰਤਾਵਾਂ ਤੋਂ, ਇਹਨਾਂ ਪਰੇਸ਼ਾਨੀਆਂ ਤੋਂ ਕਿਵੇਂ ਅਸੀਂ ਨਿਜਾਤ ਪਾਉਣੀ ਆ, ਜਾਂ ਜਾਣੀ ਕਿ ਕਿਵੇਂ ਅਸੀਂ ਇਹਨਾਂ ਦਾ ਸਾਹਮਣਾ ਕਰਨਾ ਵਾ, ਇਹ ਵੀ ਹੋ ਸਕਦਾ ਵਾ। ਕਿਉਂਕਿ ਜਿਹੜੀਆਂ ਡਿਫੀਕਲਟੀਜ਼ ਆ, ਜਿਹੜੀਆਂ ਚੁਣੌਤੀਆਂ ਵਾ, ਉਹ ਹਰੇਕ ਮਨੁੱਖ ਨੂੰ ਜ਼ਿੰਦਗੀ ਵਿੱਚ ਆਉਣੀਆਂ ਵਾ ਅਤੇ ਆਉਂਦੀਆਂ ਰਹਿੰਦੀਆਂ। ਪਰ ਇਹ ਹੈ ਕਿ ਜੇਕਰ ਮਨੁੱਖ ਜਿਹੜਾ ਵਾ ਆਪਣੀ ਬੁੱਧੀ ਦੇ ਨਾਲ ਔਰ ਗੁਰੂ ਦਾ ਓਟ ਆਸਰਾ ਲੈ ਕੇ ਉਸ ਅਕਾਲ ਪੁਰਖ ਦੇ ਭਾਣੇ ਅੰਦਰ ਰਹਿ ਕੇ ਜਿਹੜਾ ਮੁਸੀਬਤਾਂ ਦਾ ਜਿਹੜਾ ਵਾ ਸਾਹਮਣਾ ਕਰਦਾ ਹੈ ਜਾਂ ਉਹਨਾਂ ਦਾ ਕੋਈ ਹੱਲ ਕਰਦਾ ਹੈ, ਤਾਂ ਉਹਦੇ ਨਾਲ ਉਹ ਜਿਹੜਾ ਵਾ ਹੋਰ ਸਟਰੋਂਗ ਹੁੰਦਾ। ਕਿਉਂਕਿ ਗੁਰਬਾਣੀ ਸਾਨੂੰ ਜਿਹੜੀ ਆ ਉਹ ਸਹਿਜਤਾ ਬਖਸ਼ਦੀ ਆ, ਧੀਰਜ ਬਖਸ਼ਦੀ ਆ, ਹੌਸਲਾ ਬਖਸ਼ਦੀ ਆ। ਇਸ ਜੀਵਨ ਦੇ ਵਿਖੜੇ ਪੈਂਡੇ ਨੂੰ ਕਿਵੇਂ ਤੈਅ ਕਰਨਾ ਹੈ, ਇਹਦੇ ਸੰਬੰਧੀ ਆਪਾਂ ਅੱਜ ਇਸ ਸ਼ਬਦ ਦੀ ਜਿਹੜੀ ਆ ਉਹ ਵਿਆਖਿਆ ਕਰਨੀ ਹੈ। ਸੋ ਸਾਰੇ ਆਪਾਂ ਇਸ ਸ਼ਬਦ ਨੂੰ ਸਮਝਣ ਦੀ, ਵਿਚਾਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰੀਏ, ਤਾਂ ਜੋ ਸਾਨੂੰ ਗੁਰੂ ਸਾਹਿਬ ਦੁਆਰਾ ਦਿੱਤੇ ਹੋਏ ਉਪਦੇਸ਼ ਦੀ ਸਮਝ ਆ ਸਕੇ। ਕਹਿੰਦੇ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ। ਕਹਿੰਦੇ ਜਿੰਨੇ ਜੀਵ ਜੰਤੂ ਇਸ ਧਰਤੀ ਉੱਤੇ ਨੇ, ਸਾਰੇ ਉਸ ਪਰਮਾਤਮਾ ਦੇ ਸਾਜੇ ਨੇ, ਨਵਾਜੇ ਨੇ, ਸਾਰਿਆਂ ਨੂੰ ਪਰਮਾਤਮਾ ਨੇ ਜਿੰਦ ਬਖਸ਼ੀ ਆ, ਹੱਥ ਪੈਰ ਬਖਸ਼ੇ ਆ, ਰਿਜ਼ਕ ਦਿੱਤਾ ਸਭ ਨੂੰ, ਜਾਣੀ ਕਿ ਉਹਨੇ ਸਭ ਕੁਛ ਜਿਹੜੀ ਸ੍ਰਿਸ਼ਟੀ ਸਾਜੀ ਆ, ਜੋ ਵੀ ਬ੍ਰਹਿਮੰਡ ਦੇ ਵਿੱਚ, ਜੋ ਵੀ ਸੰਸਾਰ ਉੱਤੇ ਸਾਨੂੰ ਦਿਸਦਾ, ਇਹ ਸਾਰਾ ਕੁਝ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਬਣਾਇਆ ਹੋਇਆ ਹੈ। ਸੋਈ ਸੰਤ ਸਹਾਈ, ਉਹੋ ਹੀ ਸਾਡਾ ਸਹਾਰਾ ਹੈ, ਉਹੋ ਹੀ ਸਾਡਾ ਆਸਰਾ ਹੈ, ਉਹੋ ਹੀ ਸਾਨੂੰ ਦੁੱਖਾਂ ਕਲੇਸ਼ਾਂ ਕਸ਼ਟਾਂ ਤੋਂ ਬਚਾ ਕੇ ਰੱਖਦਾ ਵਾ। ਔਰ ਉਸ ਤੋਂ ਵੱਡਾ ਕੋਈ ਸੰਗੀ ਸਾਥੀ ਜਿਹੜੇ ਆ ਜ਼ਿੰਦਗੀ ਦੇ ਵਿੱਚ ਬੜੇ ਆਉਂਦੇ, ਬੜੇ ਚਲੇ ਜਾਂਦੇ ਆ, ਕਿਉਂਕਿ ਸੰਸਾਰਕ ਮਿੱਤਰਤਾ ਜਿਹੜੀ ਆ ਉਹ ਸਾਰੀ ਜ਼ਿੰਦਗੀ ਆਪਣੀ ਕੋਈ ਵਿਰਲਾ ਹੀ ਨਿਭਾਉਂਦਾ ਵਾ, ਕਿਉਂਕਿ ਕੋਈ ਰੁੱਸ ਜਾਂਦਾ, ਕੋਈ ਮੰਨ ਜਾਂਦਾ, ਕੋਈ ਛੱਡ ਜਾਂਦਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਜੀਵਨ ਦੇ ਵਿੱਚ ਇਹ ਪੜਾਅ ਆਉਂਦੇ ਰਹਿੰਦੇ ਆ। ਪਰ ਇੱਕ ਪਰਮਾਤਮਾ ਜੋ ਸਾਡੀ ਜਨਮ ਵੇਲੇ ਤੋਂ ਲੈ ਕੇ ਮਾਤਾ ਦੇ ਉਦਰ ਵਿੱਚ ਤੋਂ ਲੈ ਕੇ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਲੈ ਕੇ ਤੇ ਇਸ ਦੁਨੀਆ ਵਿੱਚ ਜਾਣ ਤੋਂ ਬਾਅਦ ਵੀ ਸਾਡੀ ਜਿਹੜੀ ਆ, ਜੇਕਰ ਸਾਡਾ ਕੋਈ ਰੱਖਿਆ ਕਰਦਾ, ਕੋਈ ਸੰਭਾਲ ਕਰਦਾ ਵਾ ਅੰਤਮ ਸਮੇਂ ਤੱਕ, ਤੇ ਉਹ ਪਰਮੇਸ਼ਰ ਆ। ਸੋ ਇਸ ਕਰਕੇ ਸਾਨੂੰ ਪਰਮੇਸ਼ਰ ਦਾ ਜਿਹੜਾ ਵਾ, ਪਰਮਾਤਮਾ ਦਾ ਜਿਹੜਾ ਵਾ, ਉਹਦਾ ਓਟ ਆਸਰਾ ਲੈਣਾ ਚਾਹੀਦਾ ਵਾ, ਕਿਉਂਕਿ ਆਪਣੇ ਸੇਵਕ ਕੀ ਆਪੇ ਰਾਖੇ ਪੂਰਨ ਭਈ ਵਡਾਈ। ਕਹਿੰਦੇ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿ ਜਿਹੜੇ ਸੇਵਕ ਪਰਮਾਤਮਾ ਦਾ ਨਾਮ ਜਪਦੇ ਆ, ਉਹਦੇ ਉੱਤੇ ਭਰੋਸਾ ਰੱਖ ਕੇ ਆਪਣਾ ਕੰਮ ਕਰਦੇ ਆ, ਜੀਵਨ ਦੇ ਵਿੱਚ ਜਿਹੜੇ ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ ਰੱਖਦੇ ਆ, ਜਿਹੜੇ ਕਦੇ ਉਹਨੂੰ ਵਿਸਾਰਦੇ ਨਹੀਂ, ਕਦੇ ਭੁੱਲਦੇ ਨਹੀਂ, ਉਹਨਾਂ ਦਾ ਜੀਵਨ ਸ਼ਾਂਤਮਈ ਹੋ ਜਾਂਦਾ ਵਾ। ਉਹਨਾਂ ਨੂੰ ਦੁੱਖ, ਸੰਸਾਰਿਕ ਜਿਹੜੀਆਂ ਪਰੇਸ਼ਾਨੀਆਂ, ਉਹ ਵੀ ਪਰੇਸ਼ਾਨ ਨਹੀਂ ਕਰਦੀਆਂ, ਕਿਉਂਕਿ ਜਿਹੜੇ ਤੂਫਾਨ ਆ ਜ਼ਿੰਦਗੀ ਦੇ ਵਿੱਚ, ਜਿਹੜੀਆਂ ਪਰੇਸ਼ਾਨੀਆਂ, ਉਹ ਮਨਮੁਖ ਬੰਦੇ ਨੂੰ ਆਉਂਦੀਆਂ ਜ਼ਿਆਦੀਆਂ। ਕਿਉਂਕਿ ਜਦੋਂ ਅਸੀਂ ਮਨ ਮਰਜ਼ੀ ਕਰਦੇ ਹਾਂ, ਕਈ ਵਾਰੀ ਅਸੀਂ ਗਲਤ ਰਸਤੇ ਅਪਣਾਉਣ ਦੀ ਕੋਸ਼ਿਸ਼ ਕਰਕੇ ਕੁਝ ਨਾ ਕੁਝ ਜਿਹੜਾ ਵਾ ਕਈ ਵਾਰੀ ਗੁਨਾਹ ਵੀ ਕਰਦੇ ਹਾਂ ਕਿਸੇ ਚੀਜ਼ ਨੂੰ ਪਾਉਣ ਵਾਸਤੇ, ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੇ ਹਾਂ, ਕਈ ਵਾਰੀ ਉਹਦੀ ਸਜ਼ਾ ਜਿਹੜੀ ਆ ਸੰਸਾਰ ਵਿੱਚ ਭੁਗਤਦੇ ਹਾਂ, ਕਿਉਂਕਿ ਇਹ ਲਾਲਚ ਵਸ ਹੋ ਕੇ ਇਨਸਾਨ ਕਈ ਤਰ੍ਹਾਂ ਦੇ ਜਿਹੜੇ ਆ ਉਹ ਗੁਨਾਹ ਕਰ ਦਿੰਦਾ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਹਨਾਂ ਚੀਜ਼ਾਂ ਨੂੰ ਤਿਆਗ ਦੇ, ਭਲਾ ਮਨੁੱਖ ਬਣ ਕੇ, ਚੰਗਾ ਮਨੁੱਖ ਬਣ ਕੇ ਸੰਸਾਰ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਚੰਗੇ ਕੰਮ ਕਰ, ਕਿਉਂਕਿ ਨਾਲ ਤੇਰੇ ਕੁਛ ਨਹੀਂ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ ਵਾ। ਇਸ ਕਰਕੇ ਆਪਣੇ ਹੱਕ ਸੱਚ ਦੀ ਕਮਾਈ ਕਰ, ਜੀਵਨ ਵਿੱਚ ਚੰਗਾ ਇਨਸਾਨ ਬਣ ਕੇ ਜੀਵਨ ਬਸਰ ਕਰ। ਜਿਨ੍ਹਾਂ ਲਈ ਤੂੰ ਮਹਿਲ ਮਾੜੀਆਂ ਅਤੇ ਕਈ ਤਰ੍ਹਾਂ ਦੀ ਪਰਪੰਚ ਕਰਕੇ ਮਾਇਆ ਇਕੱਠੀ ਕਰਦਾ ਫਿਰਦਾ ਆ, ਇਹਨਾਂ ਨੇ ਵੀ ਤੇਰਾ ਆਖਰ ਜਿਹੜਾ ਸਾਥ ਨਹੀਂ ਨਿਭਾਉਣਾ, ਇਹਨਾਂ ਨੇ ਵੀ ਤੈਨੂੰ ਜਿਹੜਾ ਵਾ ਟਿੱਚ ਸਮਝਣਾ ਵਾ। ਜਦੋਂ ਤੂੰ ਬਜ਼ੁਰਗ ਹੋ ਗਿਆ ਜਾਂ ਬਿਮਾਰ ਹੋ ਗਿਆ, ਇਹਨਾਂ ਨੇ ਵੀ ਕਹਿਣਾ ਵਾ ਕਿ ਇਹ ਕਦੋਂ ਜਿਹੜੀ ਹੈ ਬਿਪਤਾ ਹੁਣ ਗਲੋਂ ਲੱਥੇ। ਕਹਿਣ ਤੋਂ ਭਾਵ ਕਿ ਉਹ ਵੀ ਦੁਖੀ ਹੋ ਜਾਂਦੇ ਆ। ਮਾਫ ਕਰਨਾ ਕਈ ਵਾਰੀ ਸੰਸਾਰ ਦੇ ਵਿੱਚ ਭਾਵੇਂ ਆਪਣੇ ਕਿੰਨੇ ਵੀ ਗਹਿਰੇ ਰਿਸ਼ਤੇ ਹੋਣ, ਜਦੋਂ ਬੰਦਾ ਸੰਸਾਰ ਦੇ ਵਿੱਚ ਸਰੀਰਕ ਤੌਰ 'ਤੇ ਅਸਮਰੱਥ ਹੋ ਜਾਂਦਾ, ਕੁਝ ਕਰਨ ਦੇ ਯੋਗ ਨਹੀਂ ਰਹਿੰਦਾ ਜਾਂ ਕਿਸੇ ਬਿਮਾਰੀ ਗ੍ਰਸਤ ਹੋ ਜਾਂਦਾ ਵਾ, ਤਾਂ ਜਿਹੜੇ ਆਪਣੇ ਸੰਗੀ ਸਾਥੀ ਆ ਉਹ ਵੀ ਜਿਹੜਾ ਪਾਸਾ ਵੱਟ ਲੈਂਦੇ ਆ। ਹਾਂ, ਇੱਕ ਮਾਤਾ ਪਿਤਾ ਵਾ, ਇਸ ਸ਼ਬਦ ਦੇ ਵਿੱਚ ਉਹਦੀ ਮਹੱਤਤਾ ਦੱਸੀ ਆ ਕਿ ਉਹ ਹੀ ਆ ਜਿਹੜੇ ਅੰਤਮ ਸਮੇਂ ਤੱਕ ਬੱਚੇ ਦਾ ਜਿਹੜਾ ਚੰਗਾ ਸੋਚਦੇ ਆ, ਕਿਉਂਕਿ ਉਹਨਾਂ ਨੇ ਸਾਨੂੰ ਜੰਮਿਆ ਵਾ, ਪਾਲਿਆ ਵਾ। ਮਾਂ ਬਾਪ ਤੋਂ ਵੱਡਾ ਜਿਹੜਾ ਇਸ ਸੰਸਾਰ ਦੇ ਵਿੱਚ ਕੋਈ ਰਿਸ਼ਤਾ ਨਹੀਂ ਹੁੰਦਾ। ਕਈ ਸੱਜਣ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਚੰਗੇ ਬੜੇ ਮਿਲ ਜਾਂਦੇ ਆ, ਪਰ ਇਹ ਆ ਪਰਮਾਤਮਾ ਤੋਂ ਵੱਡਾ ਕੋਈ ਸੰਗੀ ਸਾਥੀ ਨਹੀਂ। ਪਾ ਜਿਹੜਾ ਪਰਮਾਤਮਾ ਵਾ ਉਹ ਸਾਡੀ ਪੈਜ ਰੱਖਦਾ ਵਾ ਔਰ ਸਾਨੂੰ ਜ਼ਿੰਦਗੀ ਦੇ ਜਿਹੜੇ ਦੁੱਖ ਆ, ਜਿਹੜੇ ਕਲੇਸ਼ ਆ, ਜਿਹੜੀਆਂ ਪਰੇਸ਼ਾਨੀਆਂ, ਉਹਨਾਂ ਤੋਂ ਮੁਕਤੀ ਦਿਵਾਉਂਦਾ ਵਾ ਔਰ ਸਾਨੂੰ ਜਿਹੜੀ ਵਡਿਆਈ ਵੀ ਮਿਲਦੀ ਜੇਕਰ ਅਸੀਂ ਚੰਗੇ ਰਸਤੇ 'ਤੇ ਚੱਲਾਂਗੇ। ਬੇਸ਼ੱਕ ਸਾਡੇ ਕੋਲ ਥੋੜ੍ਹਾ ਹੋਵੇ, ਸਾਡੇ ਕੋਲ ਹੱਕ ਸੱਚ ਦਾ ਹੋਵੇ, ਅਸੀਂ ਭਾਈ ਲਾਲੋ ਵਾਂਗੂ ਆਪਣੀ ਜ਼ਿੰਦਗੀ ਗੁਜ਼ਾਰੀਏ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਲਕ ਭਾਗੋ ਦਾ ਜਿਹੜਾ ਭੋਜਨ ਛੱਡ ਕੇ ਅਤੇ ਭਾਈ ਲਾਲੋ ਦੀ ਮਿੱਸੀ ਰੋਟੀ ਜਿਹੜੀ ਆ ਖਾਣੀ ਪਸੰਦ ਕੀਤੀ ਸੀ, ਕਿਉਂਕਿ ਉਹ ਹੱਕ ਸੱਚ ਦੀ ਕਮਾਈ ਨੂੰ ਪਸੰਦ ਕਰਦੇ ਸੀ। ਬੇਸ਼ੱਕ ਮਲਕ ਭਾਗੋ ਨੇ ਬੜੀ ਤਰ੍ਹਾਂ ਦੇ ਪਕਵਾਨ ਗੁਰੂ ਜੀ ਦੇ ਵਾਸਤੇ ਬਣਵਾਏ ਬਣਵਾਏ ਸੀ ਜਾਂ ਬਣਾਏ ਸੀ ਔਰ ਉਹਨਾਂ ਦੀ ਆਓ ਭਗਤ ਕੀਤੀ ਸੀ, ਪਰ ਗੁਰੂ ਸਾਹਿਬਾਨ ਨੇ ਕਿਹਾ ਕਿ ਨਹੀਂ ਭਾਈ, ਤੂੰ ਜਿਹੜਾ ਧਨ ਇਕੱਠਾ ਕਰਕੇ ਜਿਸ ਤਰ੍ਹਾਂ ਤੂੰ ਗੁਨਾਹ ਕਰਕੇ, ਪਾਪ ਕਰਕੇ ਲੋਕਾਂ ਦੇ ਕੋਲੋਂ ਉਹਨਾਂ ਦਾ ਖੂਨ ਨਿਚੋੜ ਕੇ, ਉਹਨਾਂ ਨੂੰ ਪਰੇਸ਼ਾਨ ਕਰਕੇ ਜਿਹੜੀ ਮਾਇਆ ਇਕੱਤਰ ਕੀਤੀ ਆ, ਇਹਦਾ ਮੁੱਲ ਜਿਹੜਾ ਵਾ ਉਹ ਮੇਰੀ ਨਜ਼ਰ ਦੇ ਵਿੱਚ ਦਵਾਨੀ ਵੀ ਨਹੀਂ। ਕਹਿਣ ਤੋਂ ਭਾਵ ਕਿ ਮਲਕ ਭਾਗੋ ਜਿਹੜਾ ਬੇਸ਼ੱਕ ਉਹ ਆਪਣੀ ਹਲ ਵਾਹੁੰਦਾ ਸੀ, ਕਿਰਸਾਨੀ ਕਰਦਾ ਸੀ, ਖੇਤੀਬਾੜੀ ਕਰਦਾ ਸੀ ਜਾਂ ਕੋਈ ਵੀ ਧੰਦਾ ਕਰਦਾ ਸੀਗਾ ਜਿਹੜਾ ਸਮਾਜ ਦੀ ਭਲਾਈ ਦੇ ਹਿੱਤ ਵਿੱਚ ਹੋਵੇ, ਆਪਣੀ ਕਿਰਤ ਕਮਾਈ ਕਰਦਾ ਸੀਗਾ। ਗੁਰੂ ਮਹਾਰਾਜ ਨੇ ਕਿਹਾ ਕਿ that is most important, ਕਿ ਸਭ ਤੋਂ ਵੱਡੀ ਇਹ ਕਮਾਈ ਹੈ। ਮੈਂ ਹਮੇਸ਼ਾ ਇਨਸਾਫ ਪਸੰਦ ਹਾਂ ਔਰ ਇਮਾਨਦਾਰੀ ਵਾਲਾ ਜੀਵਨ ਜਿਹੜਾ ਬਸਰ ਕਰਨਾ ਵਾ, ਅਤੇ ਗੁਰੂ ਦਾ ਰਸਤਾ ਵੀ ਇਹੋ ਹੀ ਆ ਕਿ ਇਮਾਨਦਾਰੀ ਜਿਹੜਾ ਸਭ ਤੋਂ ਵੱਡਾ ਧਰਮ ਆ। ਇਮਾਨਦਾਰੀ ਵਾਲਾ ਜਿਹੜਾ ਜੀਵਨ ਆ, ਉਹਦੇ ਨਾਲ ਦਾ ਕੋਈ ਜਿਹੜਾ ਵਾ ਕਹਿ ਸਕਦੇ ਹਾਂ ਕਿ ਉੱਚਾ ਸੁੱਚਾ ਜੀਵਨ ਜਿਹੜਾ ਵਾ ਉਹਦੇ ਵਿੱਚ ਆਨੰਦ ਆ। ਪਰ ਅੱਜ ਅਸੀਂ ਸੰਸਾਰਕ ਪਦਾਰਥਾਂ ਦੀ ਖਿੱਚ ਵਿੱਚ ਆਪਣੇ ਭੈਣਾਂ ਭਰਾ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸੰਗੀ ਸਾਥੀਆਂ ਨੂੰ ਵੀ ਠੱਗੀ ਮਾਰਨ ਨੂੰ ਨਹੀਂ ਹਟਦੇ। ਕਈ ਤਰ੍ਹਾਂ ਦੀਆਂ ਜਿਹੜੇ ਆ ਚਲਾਕੀਆਂ ਕਰਦੇ ਆ।
ਪਰ ਇਹ ਜਿਹੜੀਆਂ ਵਾ ਥੋੜ੍ਹਾ ਚਿਰ ਵਾਸਤੇ ਚੱਲਦੀਆਂ, ਕੋਈ ਬਹੁਤਾ ਲੰਮਾ ਸਮਾਂ ਨਹੀਂ, ਕਿਉਂਕਿ ਜਿਹੜਾ ਵਾ ਬੰਦੇ ਦਾ ਵਿਸ਼ਵਾਸ ਇੱਕ ਵਾਰੀ ਗਵਾਚ ਜੇ, ਦੁਬਾਰਾ ਭਾਵੇਂ ਉਹ ਕਿੰਨਾ ਵੀ ਚੰਗਾ ਬਣ ਜੇ, ਫਿਰ ਉਹਦਾ ਵਿਸ਼ਵਾਸ ਜਿਹੜਾ ਵਾ ਉਹ ਨਹੀਂ ਬਣਦਾ। ਸੋ ਇਸ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਹ ਹਮੇਸ਼ਾ ਹੀ ਆਪਣੇ ਸੇਵਕਾਂ ਦੀ ਪੈਜ ਰੱਖਦਾ ਵਾ, ਉਹਨਾਂ ਨੂੰ ਕਦੀ ਵੀ ਭੁੱਖਿਆਂ ਨਹੀਂ ਮਰਨ ਦਿੰਦਾ, ਕਦੀ ਵੀ ਕੁਛ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ। ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਬਸ ਆਪਣੇ ਮਾਲਕ 'ਤੇ ਭਰੋਸਾ ਰੱਖੋ ਔਰ ਜੀਵਨ ਦੇ ਵਿੱਚ ਹਮੇਸ਼ਾ ਹੀ ਚੰਗੇ ਕਦਮ ਚੱਕੋ। ਇਨਸਾਨੀਅਤ ਵਾਲਾ, ਭਾਈਚਾਰੇ ਵਾਲਾ, ਆਪਸੀ ਪ੍ਰੇਮ ਵਾਲਾ ਔਰ ਸੁਚਮਤਾ ਵਾਲਾ, ਜਿਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਸਾਡੇ ਤੋਂ, ਇਹੋ ਜਿਹਾ ਜਿਹੜਾ ਜੀਵਨ ਬਸਰ ਕਰੀਏ। ਕਹਿੰਦੇ ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੀ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ। ਪਾਰ ਬ੍ਰਹਮ ਤੋਂ ਭਾਵ ਪਰਮੇਸ਼ਰ, ਜਿਹੜਾ ਇਸ ਸੰਸਾਰ ਦੇ ਵਿੱਚ ਵੀ ਅਤੇ ਅੱਗੇ ਵੀ ਜਿਹਦੀ ਚੱਲਦੀ ਆ, ਦੋਵਾਂ ਜਹਾਨਾਂ ਦੇ ਵਿੱਚ, ਲੋਕ ਅਤੇ ਪਰਲੋਕ ਦੇ ਵਿੱਚ। ਵੇਖੋ ਜਿਹੜਾ ਵੀ ਕੋਈ ਮੰਤਰੀ ਆ ਜਾਂ ਪ੍ਰਧਾਨ ਮੰਤਰੀ ਜਾਂ ਕੋਈ ਰਾਜਾ ਵਾ, ਉਹਦੀ ਇੱਕ ਦੇਸ਼ ਵਿੱਚ ਚੱਲਦੀ ਆ ਸੰਸਾਰਿਕ ਤੌਰ 'ਤੇ। ਮਤਲਬ ਇੰਡੀਆ ਦੀ ਇੰਡੀਆ ਚੱਲਦੀ ਆ, ਪਾਕਿਸਤਾਨ ਵਾਲੇ ਦੀ ਪਾਕਿਸਤਾਨ 'ਚ ਚੱਲਦੀ ਆ, ਅਮਰੀਕਾ ਵਾਲੇ ਦੀ ਅਮਰੀਕਾ 'ਚ ਚੱਲਦੀ ਆ, ਹਰ ਇੱਕ ਦੀ। ਪਰ ਜਿਹੜਾ ਸਾਰੀ ਦੁਨੀਆ ਦਾ ਜਿਹੜਾ ਪ੍ਰਧਾਨ ਆ, ਜਿਹੜਾ ਸ੍ਰਿਸ਼ਟੀ ਦਾ ਮਾਲਕ ਆ, ਉਹਦੀ ਸਾਰੇ ਚੱਲਦੀ ਆ। ਉਹਦੀ ਸਾਰੇ ਦੇਸ਼ਾਂ 'ਚ, ਸਾਰੇ ਵਿਦੇਸ਼ਾਂ 'ਚ, ਸਾਰੀ ਦੁਨੀਆ 'ਚ, ਸਾਰੇ ਹੀ ਬ੍ਰਹਿਮੰਡ ਦੇ ਵਿੱਚ ਉਹਦੀ ਚੱਲਦੀ ਹੈ। ਉਹਦੇ ਅੱਗੇ ਸਾਰੇ ਗੋਡੇ ਟੇਕਦੇ ਆ, ਸਾਰੇ ਉਹ ਤੋਂ ਮੰਗਦੇ ਆ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਸਾਰਿਆਂ ਦਾ ਦਾਤਾ, ਬੇਸ਼ੱਕ ਭਾਵੇਂ ਵੱਡੇ ਹੋਣ ਲੋਕ, ਭਾਵੇਂ ਛੋਟੇ ਹੋਣ, ਸਾਰੇ ਉਹਦੇ ਅਗਾੜੀ ਹੱਥ ਜੋੜਦੇ ਆ, ਕਿਉਂਕਿ ਉਹ ਸਭ ਤੋਂ ਸ਼ਕਤੀਸ਼ਾਲੀ ਹੈ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਫਿਰ ਜਿਹਦੇ ਬੰਦੇ ਦੇ ਨਾਲ, ਜਿਹੜੇ ਇਨਸਾਨ ਦੇ ਨਾਲ ਪੂਰਾ ਪਰਮੇਸ਼ਰ ਨਾਲ ਆ, ਪੂਰਾ ਤੋਂ ਭਾਵ ਜਿਹੜਾ ਪੂਰਾ ਸਰਬ ਕਲਾ ਭਰਪੂਰਨ, ਜਿਹਦੇ ਵਿੱਚ ਕੋਈ ਖਾਮੀ ਨਹੀਂ, ਕੋਈ ਕਮੀ ਨਹੀਂ, ਕਹਿੰਦੇ ਉਹ ਮੇਰੇ ਨਾਲ ਆ, ਜਿਹੜਾ ਸਭ ਤਰ੍ਹਾਂ ਦਾ, ਜਿਹੜਾ ਜਿਹਦੇ ਵਿੱਚ ਸਾਰੀਆਂ ਸ਼ਕਤੀਆਂ ਵਾ, ਜਿਹੜਾ ਸਾਰੇ ਹੀ ਸੰਸਾਰ ਤੋਂ ਉੱਪਰ ਆ, ਸ੍ਰਿਸ਼ਟੀ ਦਾ ਮਾਲਕ ਆ। ਧਰਤੀ ਵੀ ਉਹਦੇ ਹੁਕਮ 'ਚ ਚੱਲਦੀ ਆ, ਚੰਦਰਮਾ ਵੀ ਉਹਦੇ ਹੁਕਮ 'ਚ ਚੱਲਦਾ, ਸੂਰਜ ਵੀ ਉਹਦੇ ਹੁਕਮ 'ਚ ਚੱਲਦਾ ਵਾ। ਵੇਖੋ ਆਪਾਂ ਕਹਿ ਦਿੰਦੇ ਹਾਂ ਚੰਦਰਮਾ ਜਿਹੜਾ ਵਾ ਉਹ ਸੂਰਜ ਤੋਂ ਰੋਸ਼ਨੀ ਲੈਂਦਾ, ਪਰ ਇਹ ਵੇਖੋ ਕਿ ਜਿਹੜੇ ਤਾਰੇ ਰਾਤ ਨੂੰ ਚਮਕਦੇ ਉਹ ਕਿਹ ਤੋਂ ਰੋਸ਼ਨੀ ਲੈਂਦੇ ਆ?
ਸੋ ਕਹਿਣ ਤੋਂ ਭਾਵ ਆ ਕਿ ਇਹ ਸਾਰੀ ਜਿਹੜੀ ਕਾਇਨਾਤ ਆ ਸਾਜੀ ਪਰਮਾਤਮਾ ਨੇ। ਸੂਰਜ ਜਿਹੜਾ ਵਾ ਕਈ ਕਰੋੜਾਂ ਸਾਲਾਂ ਤੋਂ ਆਪਾਂ ਨੂੰ ਜਿਹੜੀ ਧੁੱਪ ਦੇ ਰਿਹਾ ਵਾ, ਅਗਨੀ ਦੇ ਰਿਹਾ ਵਾ, ਪਾਣੀ ਮਿਲ ਰਿਹਾ ਆਪਾਂ ਨੂੰ, ਹਵਾ ਮਿਲ ਰਹੀ ਆ ਫ੍ਰੀ ਆਫ ਕੋਸਟ। ਬੰਦਾ ਤੇ ਜਿਹੜਾ ਉਹ ਚਾਰਜਸ ਲਾਉਂਦਾ, ਪੈਸੇ ਲੈਂਦਾ, ਲੇਕਿਨ ਪਰਮਾਤਮਾ ਕੁਛ ਨਹੀਂ ਲੈਂਦਾ ਕਿਸੇ ਕੋਲੋਂ, ਉਹ ਮੁਫਤ ਵਿੱਚ ਦਾਤਾਂ ਵੰਡਦਾ। ਇਸ ਕਰਕੇ ਕਹਿੰਦੇ ਨੇ ਕਿ ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੇ ਪੂਰੀ ਰਸਬ ਰਾਖੀ ਹੋਏ ਸਰਬ ਦਿਆਲ। ਉਹ ਜਿਹੜਾ ਪਰਮੇਸ਼ਰ ਆ ਉਹ ਪੂਰਾ ਵਾ ਅਤੇ ਹਰ ਤਰ੍ਹਾਂ ਕਰਕੇ ਸਾਡੀ ਰਾਖੀ ਕਰਦਾ ਵਾ। ਅਸੀਂ ਜਦੋਂ ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਰਹੀਏ, ਭਾਵੇਂ ਸੁੱਤੇ ਹੋਈਏ, ਭਾਵੇਂ ਅਸੀਂ ਜਾਗਦੇ ਹੋਈਏ, ਕਿਤੇ ਵੀ ਉਹ ਸਾਡੇ ਨਾਲ ਰਹਿੰਦਾ, ਸਾਡੀ ਰੱਖਿਆ ਕਰਦਾ। ਰਾਖਾ ਇੱਕ ਹਮਾਰਾ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਹੋਏ ਸਰਬ ਦਿਆਲ, ਸਾਰਿਆਂ ਦਾ ਉਹ ਦਾਤਾ ਵਾ। ਸਰਬ ਤੋਂ ਭਾਵ ਸਾਰਿਆਂ ਲਈ ਦਿਆਲੂ ਆ ਉਹ। ਗਾਵਾਂ, ਮੱਝਾਂ, ਪਸ਼ੂਆਂ, ਪੰਛੀਆਂ, ਕਾਵਾਂ, ਚਿੜੀਆਂ, ਜਿੰਨੇ ਵੀ ਜਾਨਵਰ ਨੇ, ਜਿੰਨੇ ਵੀ ਪੰਛੀ ਨੇ, ਜੋ ਵੀ ਜੀਵ ਆ, ਹਰੇਕ ਜੀਵ ਨੂੰ ਪਰਮਾਤਮਾ ਦੇ ਰਿਹਾ, ਕਿਸੇ ਨਾ ਕਿਸੇ ਤਰੀਕੇ ਨਾਲ ਦੇ ਰਿਹਾ। ਅਸੀਂ ਕਹਿੰਦੇ ਹਾਂ ਕਿ ਮੈਂ ਆਪਣੇ ਢੰਗ ਨਾਲ ਕਮਾਇਆ, ਲੇਕਿਨ ਜਿਹੜੇ ਪਸ਼ੂ ਪੰਛੀ ਆ ਜਿਹੜੇ ਸਾਰਿਆਂ ਵਾਸਤੇ ਉਹ ਕੋਈ ਨਾ ਕੋਈ ਉਹਨੇ ਇੱਕ ਜੀਵਨ ਸਰਕਲ ਬਣਾਇਆ, ਕੋਈ ਨਾ ਕੋਈ ਵਿਧੀ ਵਿਧਾਨ ਬਣਾਇਆ, ਸਭ ਨੂੰ ਮਿਲ ਰਿਹਾ। ਇਸ ਕਰਕੇ ਅੱਗੇ ਲਿਖਿਆ ਰਹਾਉ। ਰਹਾਉ ਤੋਂ ਭਾਵ ਹੁੰਦਾ ਠਹਿਰਨਾ, ਰੁਕਣਾ, ਥੋੜ੍ਹਾ ਜਿਹਾ ਸੋਚਣਾ ਹੋਰ। ਜਿਹੜੀਆਂ ਪਹਿਲੀਆਂ ਪੰਕਤੀਆਂ ਉਹਨਾਂ ਬਾਰੇ ਚੰਗੀ ਤਰ੍ਹਾਂ ਵਿਚਾਰ ਕਰਨੀ। ਉਸ ਤੋਂ ਬਾਅਦ ਕਹਿੰਦੇ ਅਨਦਿਨ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ। ਕਹਿੰਦੇ ਹਰ ਰੋਜ਼ ਦਿਨ ਰਾਤ ਹਰ ਵੇਲੇ ਉਸ ਪਰਮਾਤਮਾ ਦਾ ਨਾਮ ਜਿਹੜਾ ਜਪਣਾ ਚਾਹੀਦਾ ਵਾ, ਧਿਆਉਣਾ ਚਾਹੀਦਾ ਵਾ, ਕਿਉਂਕਿ ਸਾਡੇ ਪ੍ਰਾਣਾਂ ਦਾ, ਸਾਡੀ ਜਿਹੜੀ ਜੀਵਨ ਸਾਨੂੰ ਬਖਸ਼ਿਆ ਉਹਦਾ ਦਾਤਾ ਪਰਮਾਤਮਾ ਵਾ। ਉਹਦਾ ਨਾਮ ਕਦੀ ਨਹੀਂ ਭੁੱਲਣਾ ਚਾਹੀਦਾ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਵਾ, ਤਾਂ ਹੀ ਅਸੀਂ ਜੀਵਨ ਵਿੱਚ ਸੁੱਖ ਲੈ ਸਕਦੇ ਹਾਂ। ਅਦਰਵਾਈਜ਼ ਨਹੀਂ ਤਾਂ ਅਸੀਂ ਰੋਂਦੇ ਕੁਰਲਾਉਂਦੇ ਆਏ ਹਾਂ ਜ਼ਿੰਦਗੀ ਦੇ ਵਿੱਚ ਅਤੇ ਰੋਂਦੇ ਕੁਰਲਾਉਂਦੇ ਜਾਣਾ। ਜਦੋਂ ਬੱਚਾ ਜੰਮ ਜੰਮਦਾ ਨਾ ਤਾਂ ਉਹ ਰੋਂਦਾ ਵਾ, ਅਤੇ ਇਸੇ ਤਰ੍ਹਾਂ ਹੀ ਬੱਚਾ ਜਿਹੜਾ ਵਾ ਜਦੋਂ ਵੱਡਾ ਹੁੰਦਾ, ਜੇਕਰ ਉਹ ਸੰਸਾਰ ਦੀ ਚੀਜ਼ਾਂ ਨਾਲ ਮੋਹ ਪਾ ਲੂਗਾ, ਕਦੀ ਚੀਜ਼ ਮਿਲ ਗਈ, ਕਦੀ ਨਾ ਮਿਲੀ, ਕਦੀ ਟੁੱਟ ਗਈ, ਕਦੀ ਭੱਜ ਗਈ, ਕਦੀ ਗਵਾਚ ਗਈ, ਇਸ ਤਰ੍ਹਾਂ ਕਰੂਗਾ ਤਾਂ ਫਿਰ ਉਹ ਰੋਂਦਾ ਕੁਰਲਾਉਂਦਾ ਹੀ ਰਹੂਗਾ।
ਅਤੇ ਇਹ ਜੇਕਰ ਅਸੀਂ ਇਹੋ ਜਿਹੜਾ ਮਨ ਆ ਪਰਮਾਤਮਾ ਨਾਲ ਲਾਵਾਂਗੇ ਤਾਂ ਉਹ ਨਾ ਟੁੱਟਣਾ, ਨਾ ਭੱਜਣਾ, ਨਾ ਗਵਾਚਣਾ ਵਾ, ਉਹ ਹਮੇਸ਼ਾ ਸਾਬਤ ਰਹਿਣਾ ਵਾ। ਨਾ ਉਹਨੂੰ ਕੋਈ ਚੋਰੀ ਕਰ ਸਕਦਾ, ਨਾ ਉਹਨੂੰ ਕੋਈ ਖੋਹ ਸਕਦਾ। ਜਿਵੇਂ ਵਿੱਦਿਆ ਜਿਹੜੀ ਆ ਜਿਹਨੇ ਗ੍ਰਹਿਣ ਕੀਤੀ ਹੋਵੇ ਨਾ, ਜਿਹਨੇ ਪੜ੍ਹੀ ਹੋਵੇ, ਉਹਦਾ ਮੁੱਲ ਪੈਂਦਾ ਵਾ, ਦੂਜਾ ਭਰਾ ਉਹਨੂੰ ਵੰਡਾ ਨਹੀਂ ਸਕਦਾ। ਇਸੇ ਤਰ੍ਹਾਂ ਹੀ ਪਰਮਾਤਮਾ ਦੇ ਨਾਮ ਨੂੰ ਵੀ ਕੋਈ ਵੰਡਾ ਨਹੀਂ ਸਕਦਾ, ਕੋਈ ਚੋਰੀ ਨਹੀਂ ਕਰ ਸਕਦਾ, ਕੋਈ ਖੋਹ ਨਹੀਂ ਸਕਦਾ। ਆਪਣੇ ਦਾਸ ਕੋ ਕੰਠ ਆਪਣੇ ਦਾਸ ਕੋ ਕੰਠ ਲਾਈ, ਰਾਖੇ ਜਿਉ ਬਾਰਕ ਪਿਤ ਮਾਤਾ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਪਰਮਾਤਮਾ ਆਪਣੇ ਸੇਵਕਾਂ ਨੂੰ ਆਪਣੇ ਗਲੇ ਨਾਲ ਲਾਉਂਦਾ ਵਾ, ਆਪਣੇ ਭਗਤਾਂ ਨੂੰ, ਆਪਣੇ ਬੱਚਿਆਂ ਨੂੰ ਜਿਹੜੇ ਉਹਦਾ ਨਾਮ ਸਿਮਰਦੇ ਆ, ਕੰਠ ਨਾਲ ਲਾ ਕੇ ਰੱਖਦਾ ਵਾ। ਜਿਵੇਂ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਦੇ ਆ ਨਾ, ਉਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ, ਜਿੰਨਾ ਮਰਜ਼ੀ ਤੁਰਨਾ ਪਵੇ, ਜਿੰਨੇ ਮਰਜ਼ੀ ਕਸ਼ਟ ਝੱਲਣੇ ਪੈਣ, ਉਹ ਆਪਣੇ ਬੱਚਿਆਂ ਦੀ ਰੋਟੀ ਦਾ, ਬੱਚਿਆਂ ਦੀ ਪੜ੍ਹਾਈ ਦਾ, ਬੱਚਿਆਂ ਦੀਆਂ ਸੁੱਖ ਸਹੂਲਤਾਂ ਦਾ ਪ੍ਰਬੰਧ ਕਰਦੇ ਆ, ਆਪ ਦੁੱਖ ਸਹਿ ਕੇ ਬੱਚਿਆਂ ਨੂੰ ਸੁੱਖ ਦਿੰਦੇ ਆ। ਇਸੇ ਤਰ੍ਹਾਂ ਹੀ ਪਰਮਾਤਮਾ ਵੀ ਜਿਹੜਾ ਵਾ ਉਹ ਸਾਡੀ ਰੱਖਿਆ ਕਰਦਾ ਵਾ। ਸਿਰਫ ਵਿਸ਼ਵਾਸ, ਭਰੋਸਾ ਅਤੇ ਨਾਮ ਸਿਮਰਨ ਦੀ ਲੋੜ ਆ। ਇਸ ਕਰਕੇ ਸਾਨੂੰ ਨਾਮ ਜਿਹੜਾ ਵਾ ਉਹ ਧਿਆਉਣਾ ਚਾਹੀਦਾ ਵਾ, ਕਿਉਂਕਿ ਨਾਮ ਦੇ ਨਾਲ ਹੀ ਜ਼ਿੰਦਗੀ ਸੁਖੀ ਹੋ ਸਕਦੀ ਹੈ, ਅਦਰਵਾਈਜ਼ ਨਹੀਂ ਤੇ ਜਿਹੜਾ ਵਾ ਪਰਮੇਸ਼ਰ 'ਤੇ ਭੁੱਲਿਆਂ ਵਿਆਪਣ ਸਭੇ ਰੋਗ, ਫਿਰ ਚਿੰਤਾਵਾਂ, ਪਰੇਸ਼ਾਨੀਆਂ ਜ਼ਿੰਦਗੀ ਦੇ ਵਿੱਚ ਜਿੰਨੀਆਂ ਇਹ ਸਾਰੀਆਂ ਜਿਹੜੀਆਂ ਸਾਨੂੰ ਜਾਪਣ ਲੱਗ ਪੈਂਦੀਆਂ ਵਾ ਕਿ ਹਾਏ ਹੁਣ ਕੀ ਬਣੂਗਾ, ਹੁਣ ਕੀ ਕਰਾਂਗੇ। ਪਰ ਜਿਹੜੇ ਆਪਣੇ ਆਪ 'ਤੇ ਪਰਮਾਤਮਾ 'ਤੇ ਭਰੋਸਾ ਰੱਖਦੇ ਆ, ਉਹ ਸਾਰੀਆਂ ਮੁਸ਼ਕਲਾਂ ਨੂੰ ਸਹਿਜੇ ਹੀ ਪਾਰ ਕਰ ਜਾਂਦੇ ਆ, ਕਿਉਂਕਿ ਜ਼ਿੰਦਗੀ ਚਿਰ ਸਥਾਈ ਨਹੀਂ ਹੈਗੀ, ਸਦਾ ਆਪਾਂ ਇੱਥੇ ਨਹੀਂ ਰਹਿਣਾ, ਕੁਛ ਟਾਈਮ ਲਈ ਆਪਾਂ ਆਏ ਹਾਂ, ਸੀਮਤ ਟਾਈਮ ਹੁੰਦਾ ਵਾ ਪਰਮਾਤਮਾ ਨੇ ਦਿੱਤਾ ਆਪਾਂ ਨੂੰ। ਕਈਆਂ ਨੂੰ ਕੁਝ ਸਾਲ ਮਿਲਦੇ ਆ, ਕਈਆਂ ਨੂੰ ਕੁਝ ਦਿਨ ਮਿਲਦੇ ਆ, ਕੁਝ ਮਹੀਨੇ ਮਿਲਦੇ ਆ। ਸੋ ਇਸ ਕਰਕੇ ਪਰਮਾਤਮਾ 'ਤੇ ਭਰੋਸਾ ਰੱਖੀਏ ਔਰ ਜਿੰਨੇ ਵੀ ਸਾਹ ਮਿਲੇ ਉਹਨਾਂ ਦਾ ਆਨੰਦ ਲਈਏ ਔਰ ਉਹਦਾ ਹੀ ਗੁਣ ਗਾਈਏ, ਉਹ ਸਾਡੀ ਰੱਖਿਆ ਕਰਦਾ। ਸੋ ਹੋਈਆਂ ਭੁੱਲਾਂ ਦੀ ਜਿਹੜੀ ਖਿਮਾ ਕਰਨੀ ਅਤੇ ਗੁਰੂ ਮਹਾਰਾਜ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ, ਉਹਦੇ ਮਾਰਗ 'ਤੇ ਚੱਲੀਏ, ਤਾਂ ਜੋ ਆਪਣੇ ਜੀਵਨ ਨੂੰ ਜਿਹੜਾ ਸੁਖਾਲਾ ਬਣਾਈਏ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਸੁੰਦਰ ਉਪਦੇਸ਼ ਦਿੱਤੇ ਨੇ ਅਤੇ ਇੱਥੇ ਹੀ ਆਪਾਂ ਜਿਹੜੀ ਕਥਾ ਨੂੰ ਸੰਕੋਚੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।